ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੀ ਧੀ ਨੂੰ ਬਣਾ ਦਿਓ, ਸਾਡੇ ਪੁੱਤ ਨੂੰ ਬਣਾ ਦਿਓ। ਉਹਨਾਂ ਨੇ ਮੱਲਮ ਨਹੀਂ ਮੰਗੀ, ਜਦ ਕਿ ਮੰਗਣੀ ਮੱਲਮ ਚਾਹੀਦੀ ਸੀ, ਕਿਉਂਕਿ ਜ਼ਖਮ ਬਹੁਤ ਡੂੰਘੇ ਸੀ, ਬਹੁਤ ਗਹਿਰੇ ਸੀ, ਭਰ ਨਹੀਂ ਸਕਦੇ। ਪਰ ਫਿਰ ਵੀ ਜੇ ਮੱਲਮ ਮਿਲ ਜਾਂਦੀ ਤੇ ਥੋੜਾ ਬਹੁਤਾ ਸਕੂਨ ਜਿਹੜਾ ਹੈ ਉਹ ਤਾਂ ਮਿਲਦਾ, ਪਰ ਉਹ ਨਹੀਂ ਹੋਇਆ। ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ, ਸਾਨੂੰ ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਈ ਗਈ। ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ? ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਪੰਦਰਾਂ ਸਾਲ ਸਰਕਾਰ ਰਹੀ, ਦਸ ਸਾਲ ਕਾਂਗਰਸ ਦੀ ਸਰਕਾਰ ਰਹੀ, ਔਰ ਸਾਨੂੰ ਨਹਿਰੀ ਪਾਣੀ ਤੋਂ ਮਰਹੂਮ ਕਰਕੇ ਸਾਨੂੰ ਜਿਹੜਾ ਹੈ ਉਹ ਕਨੈਕਸ਼ਨ ਟਿਊਬਵੈੱਲਾਂ ਦੇ ਦੇ ਦਿੱਤੇ, ਤਾਂ ਕਿ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਅੰਧਾ ਧੁੰਦ ਵਰਤ ਕੇ ਤੇ ਜ਼ਮੀਨ ਹੇਠਲੇ ਪਾਣੀ ਨੂੰ ਖਤਮ ਕਰ ਦਈਏ। ਔਰ ਐਸਾ ਹੋਇਆ ਵੀ, ਔਰ ਨਹਿਰੀ ਪਾਣੀ ਸਾਡਾ ਬਿਲਕੁਲ ਘਟਾ ਦਿੱਤਾ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ। ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ, ਸਾਨੂੰ ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਈ ਗਈ। ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ? ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ, ਮੱਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ? ਤੇ ਮੰਗਣੀ ਕਿਹਨੇ ਸੀ? ਜਿਨ੍ਹਾਂ ਨੇ ਮਿਨਿਸਟਰੀਆਂ ਮੰਗੀਆਂ। ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੀ ਧੀ ਨੂੰ ਬਣਾ ਦਿਓ, ਸਾਡੇ ਪੁੱਤ ਨੂੰ ਬਣਾ ਦਿਓ। ਉਹਨਾਂ ਨੇ ਮੱਲਮ ਨਹੀਂ ਮੰਗੀ, ਜਦ ਕਿ ਮੰਗਣੀ ਮੱਲਮ ਚਾਹੀਦੀ ਸੀ, ਕਿਉਂਕਿ ਜ਼ਖਮ ਬਹੁਤ ਡੂੰਘੇ ਸੀ, ਬਹੁਤ ਗਹਿਰੇ ਸੀ, ਭਰ ਨਹੀਂ ਸਕਦੇ। ਪਰ ਫਿਰ ਵੀ ਜੇ ਮੱਲਮ ਮਿਲ ਜਾਂਦੀ ਤੇ ਥੋੜਾ ਬਹੁਤਾ ਸਕੂਨ ਜਿਹੜਾ ਹੈ ਉਹ ਤਾਂ ਮਿਲਦਾ, ਪਰ ਉਹ ਨਹੀਂ ਹੋਇਆ। ਅੱਜ ਕੀ ਹੋ ਰਿਹਾ? ਬੜੀ ਚਲਾਕੀ ਦੇ ਨਾਲ ਪੰਦਰਾਂ ਸਾਲ ਸਰਕਾਰ ਰਹੀ, ਦਸ ਸਾਲ ਕਾਂਗਰਸ ਦੀ ਸਰਕਾਰ ਰਹੀ, ਔਰ ਸਾਨੂੰ ਨਹਿਰੀ ਪਾਣੀ ਤੋਂ ਮਰਹੂਮ ਕਰਕੇ ਸਾਨੂੰ ਜਿਹੜਾ ਹੈ ਉਹ ਕਨੈਕਸ਼ਨ ਟਿਊਬਵੈੱਲਾਂ ਦੇ ਦੇ ਦਿੱਤੇ, ਤਾਂ ਕਿ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਅੰਧਾ ਧੁੰਦ ਵਰਤ ਕੇ ਤੇ ਜ਼ਮੀਨ ਹੇਠਲੇ ਪਾਣੀ ਨੂੰ ਖਤਮ ਕਰ ਦਈਏ। ਔਰ ਐਸਾ ਹੋਇਆ ਵੀ, ਔਰ ਨਹਿਰੀ ਪਾਣੀ ਸਾਡਾ ਬਿਲਕੁਲ ਘਟਾ ਦਿੱਤਾ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਨਹਿਰੀ ਪਾਣੀ ਸਾਡਾ ਜਿਹੜਾ ਕਦੋਂ ਘਟਾ ਦਿੱਤਾ ਗਿਆ। ਅੱਜ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ, ਪੰਜਾਬ ਦਾ ਡੈਮੋਗ੍ਰਾਫ ਬੜੀ ਚਲਾਕੀ ਦੇ ਨਾਲ ਜਿਹੜਾ ਤਬਦੀਲ ਕੀਤਾ ਜਾ ਰਿਹਾ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸੂਬਾ ਸਰਕਾਰ ਨੇ ਲਿਆਂਦੀ ਸੀ ਨਾ, ਜਿਹਨੂੰ ਵਾਪਸ ਲੈ ਲਿਆ, ਦੇ ਨਾਂ ਦੇ ਉੱਤੇ ਕਿਸਾਨਾਂ ਤੋਂ ਖੋਹੀ ਜਾ ਰਹੀ ਸੀ, ਉਹਦੀ ਡਿਮਾਂਡ ਹੀ ਨਹੀਂ ਸੀ। ਤੇ ਡਿਮਾਂਡ ਪੂਰੀ ਕਰਨ ਵਾਸਤੇ ਇਹਨਾਂ ਨੇ ਕੀ ਕਰਨਾ ਸੀ? ਇਹਨਾਂ ਨੇ ਯੂਪੀ, ਬਿਹਾਰ, ਬੰਬੇ, ਕਲਕੱਤੇ ਤੇ ਗੁਜਰਾਤ ਤੋਂ ਲਿਆ ਕੇ ਜਿਹੜਾ ਹੈ ਉਹ ਜ਼ਮੀਨਾਂ ਦੇ ਉੱਤੇ ਜਿਹੜਾ ਬਿਠਾਉਣਾ ਸੀ, ਸਾਡੇ ਡੈਮੋਗ੍ਰਾਫ ਨੂੰ ਹੋਰ ਤਬਦੀਲ ਕਰਨਾ ਸੀ। ਇਹ ਬਹੁਤ ਵੱਡਾ ਜਿਹੜਾ ਸਾਜ਼ਿਸ਼ ਸੀ ਇੱਕ ਕਿਸਮ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਮੌਜੂਦਾ ਸਰਕਾਰ ਨੇ ਜਿਹੜਾ ਹੈ ਉਹ ਲਿਆ। ਅੱਜ ਅਸੀਂ ਚੀਕਦੇ ਹਾਂ।
ਕੋਈ ਵੀ ਔਗਣ, ਕੋਈ ਵੀ ਬੁਰਾਈ ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਪਨਪ ਨਹੀਂ ਸਕਦੀ ਹੈ। ਇੱਕ ਗੱਲ ਚੇਤੇ ਰੱਖਿਓ, ਜਿਹੜੇ ਡਰੱਗ ਡੀਲਰ ਸੀ ਉਹਨਾਂ ਨੂੰ ਸਰਕਾਰੀ ਸਰਪ੍ਰਸਤੀ ਜਿਹੜੀ ਹੈ ਉਹ ਮਿਲੀ, ਤਾਂ ਹੀ ਇੰਨਾ ਪੈਸਾ ਜਿਹੜਾ ਹੈ ਇਹਨਾਂ ਲੀਡਰਾਂ ਦੇ ਕੋਲ, ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਆਇਆ। ਇਹ ਸਾਰਾ ਡਰੱਗ ਦਾ ਪੈਸਾ ਸੀ। ਤੇ ਨੁਕਸਾਨ ਕਿਹਦਾ ਹੋਇਆ? ਨੁਕਸਾਨ ਹੋਇਆ ਸਾਡੇ ਮੁੰਡਿਆਂ ਦਾ, ਸਾਡੇ ਬੱਚਿਆਂ ਦਾ, ਜਿਹੜੇ ਨਸ਼ੇ ਦੀ ਡੋਜ਼ ਲੈ ਕੇ ਜਾਂ ਗੰਦਾ ਨਸ਼ਾ ਕਰਕੇ ਜਾਂ ਨਸ਼ਾ ਕਰਕੇ ਮਾਰੇ ਗਏ। ਨੁਕਸਾਨ ਸਾਨੂੰ ਹੋਇਆ, ਲੇਕਿਨ ਡਰੱਗ ਡੀਲਰਾਂ ਨੇ ਖੂਬ ਪੈਸੇ ਕਮਾਏ ਸਰਕਾਰੀ ਲੋਕਾਂ ਦੀ ਸਰਪ੍ਰਸਤੀ ਦੇ ਵਿੱਚ। ਤੇ ਇਸ ਸਰਕਾਰੀ ਸਰਪ੍ਰਸਤੀ ਦੇਣ ਵਾਲਿਆਂ ਦੇ ਵਿੱਚ ਉਹ ਲੀਡਰ ਵੀ ਸੀ ਜਿਹੜੇ ਆਪਣੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ ਸੀ। ਸਾਧ ਸੰਗਤ ਜੀ, ਬੰਦੀ ਸਿੰਘਾਂ ਦਾ ਮਸਲਾ ਅੱਜ ਗਾਣੇ ਗਾ ਗਾ ਕੇ ਸਟੇਜਾਂ ਤੇ ਕਿਹਾ ਜਾਂਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਤੇ ਜਦੋਂ ਸਰਕਾਰ ਸੀ, ਕਦੇ ਭਾਰਤ ਸਰਕਾਰ ਨਾਲ ਟੇਬਲ ਟਾਕ ਕੀਤੀ? ਉਦੋਂ ਟੇਬਲ ਟਾਕ ਕੀਤੀ ਭਾਰਤ ਸਰਕਾਰ ਦੇ ਨਾਲ ਕਿ ਬਈ ਸਾਡੀ ਇਹ ਮੁੰਡੇ ਆ, ਇੰਨੇ ਸਾਲਾਂ ਤੋਂ ਸਾਡੇ ਜੇਲ੍ਹਾਂ 'ਚ ਬੰਦ ਹੈ, ਤੁਸੀਂ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਕੋਈ ਟੇਬਲ ਟਾਕ ਨਹੀਂ ਹੋਈ। ਜੇ ਟੇਬਲ ਟਾਕ ਹੋਈ ਹੁੰਦੀ ਭਾਰਤ ਸਰਕਾਰ ਦੇ ਨਾਲ ਤੇ ਅੱਜ ਸਾਡੇ ਬੰਦੀ ਸਿੰਘ ਰਿਹਾ ਹੋਣੇ ਸੀ। ਜਦੋਂ ਸੱਤਾ ਨਹੀਂ ਰਹੀ ਤੇ ਅਸੀਂ ਬੰਦੀ ਸਿੰਘਾਂ ਦੀ ਜਿਹੜੀ ਹੈ ਉਹ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ। ਮੌੜ ਬੰਬ ਧਮਾਕਾ ਹੋਇਆ, ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਸੀ ਉਹ ਜੁੜੀਆਂ ਇੱਕ ਵੱਡੇ ਡੇਰੇ ਨਾਲ, ਲੇਕਿਨ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਹੋਇਆ ਕੀ ਹੈ, ਕੀ ਨਹੀਂ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ। ਕਾਂਗਰਸ ਦੀ ਸਰਕਾਰ ਪੰਜ ਸਾਲ ਰਹਿ ਗਈ ਆ, ਝਾੜੂ ਦੀ ਸਰਕਾਰ ਵੀ ਜਿਹੜੀ ਹੈ ਚੱਲ ਰਹੀ ਹੈ, ਡੇਢ ਸਾਲ ਬਾਕੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਵੀ ਜਿਹੜੇ ਹੈ ਅੱਜ ਤੱਕ ਪੰਥ ਦੇ ਸਾਹਮਣੇ ਨਹੀਂ ਆ ਸਕੇ। ਸਾਧ ਸੰਗਤ ਜੀ, ਬਹਿਬਲ ਕਲਾਂ ਗੋਲੀ ਕਾਂਡ, ਕੌਣ ਦੋਸ਼ੀ ਹੈ? ਘੱਟੋ ਘੱਟ ਸਾਨੂੰ ਇਹ ਤਾਂ ਦੱਸ ਦਿਓ ਕਿ ਦੋਸ਼ੀ ਕੌਣ ਹੈ, ਕੌਣ ਸੀ ਗੋਲੀ ਚਲਾ ਚਲਾਉਣ ਵਾਲੇ, ਕੌਣ ਸੀ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ। ਲੇਕਿਨ ਇਹ ਵੀ ਸਾਡੇ ਸਾਹਮਣੇ ਜਿਹੜਾ ਹੈ ਅਜੇ ਤੱਕ ਬਿਲਕੁਲ ਵੀ ਨਹੀਂ ਆ ਸਕਿਆ। ਸੋ ਅੱਜ ਜ਼ਰੂਰਤ ਹੈ ਪੰਜਾਬ ਨੂੰ ਇਕੱਠਾ ਹੋਣ ਦੀ। ਪੰਜਾਬ ਦੇ ਵਿੱਚ ਕਿਸਾਨ ਹੈ, ਪੰਜਾਬ ਦੇ ਵਿੱਚ ਕਾਰੋਬਾਰੀ ਨੇ, ਪੰਜਾਬ ਦੇ ਵਿੱਚ ਮਜ਼ਦੂਰ ਹੈ। ਜਿਹੜਾ ਮਿਹਨਤ ਕਰੇਗਾ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਕਾਰੋਬਾਰੀ ਹੈ ਤੇ ਚਾਹੇ ਉਹ ਮੁਲਾਜ਼ਮ ਹੈ ਸਾਬਕਾ ਹੋ ਕੇ, ਜਿਹੜਾ ਪਾਰਟੀ ਲਈ ਇੱਕ ਜੀ ਜਾਨ ਲਾਏਗਾ, ਜਿਹੜਾ ਪੰਜਾਬ ਦੇ ਘਰ ਘਰ ਤੱਕ ਜਿਹੜਾ ਹੈ ਉਹ ਲੋਕਾਂ ਨਾਲ ਪਹੁੰਚ ਕਰੇਗਾ ਆਪਣੇ ਹਲਕੇ ਦੇ ਅੰਦਰ, ਟਿਕਟ ਦਾ ਹੱਕਦਾਰ ਜਿਹੜਾ ਹੈ ਉਹ ਉਹੀ ਹੋਏਗਾ। ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਮੈਂ ਨਾ ਰਿਹਾ ਤੇ ਗੱਲ ਵੱਖਰੀ ਹੈ। ਇੱਕ ਧੱਕਾ ਪੰਜਾਬ ਨਾਲ ਹੋਰ ਹੋ ਰਿਹਾ। ਬਹੁਤ ਵੱਡੀ ਤਾਦਾਦ ਵਿੱਚ ਪੰਜਾਬ ਦੇ ਲੋਕ, ਖਾਸ ਕਰ ਸਿੱਖ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਬੈਠੇ ਆ, ਲੇਕਿਨ ਪੰਜਾਬ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਥੋੜੀਆਂ ਇੰਟਰਨੈਸ਼ਨਲ ਚਲਾਈਆਂ ਜਾਂਦੀਆਂ ਨੇ। ਦਿੱਲੀ ਜਾਣਾ ਪੈਂਦਾ ਬਹੁਤ ਵੱਡੀ ਖੇਚਲ ਝੱਲ ਕੇ। ਔਰ ਇਹ ਵੀ ਪੰਜਾਬ ਦੇ ਨਾਲ ਇੱਕ ਵਿਤਕਰਾ ਹੈ ਵੀ ਜੇ ਪੰਜਾਬ ਤੋਂ ਫਲਾਈਟਾਂ ਚਲਾਤੀਆਂ, ਚਾਹੇ ਚੰਡੀਗੜ੍ਹ ਤੋਂ ਚਲਾਉਣ, ਚਾਹੇ ਅੰਮ੍ਰਿਤਸਰ ਸਾਹਿਬ ਤੋਂ।
ਜੇ ਪੰਜਾਬ ਤੋਂ ਜਿਹੜੀਆਂ ਫਲਾਈਟਾਂ ਜਿਹੜੀਆਂ ਇੰਟਰਨੈਸ਼ਨਲ ਚਲਾਤੀਆਂ, ਕਿਤੇ ਸਾਡਾ ਦਿੱਲੀ ਵਾਲਾ ਏਅਰਪੋਰਟ ਜਿਹੜਾ ਹੈ ਉਹ ਬੰਦ ਨਾ ਹੋ ਜੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਹ ਪਰਸੈਂਟ ਕਹਿ ਦਈਏ ਨਾ, ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੋਕ ਜਿਹੜੇ ਆ ਉਹ ਬਾਹਰ ਮੂਵ ਕਰਦੇ ਆ। ਤੇ ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨਾ ਜਿਹੜੀ ਮੈਂ ਕਰਨੀ ਚਾਹੁੰਦਾ। ਸਾਧ ਸੰਗਤ ਜੀ, ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ, ਤੇ ਸਾਨੂੰ ਉਹ ਕਹਿੰਦੇ ਹੁੰਦੇ ਸੀ ਇਹ ਆ ਗਏ ਬਾਦਲਾਂ ਦੇ ਚਮਚੇ, ਆ ਗਏ ਬਾਦਲਾਂ ਦੇ ਦੱਲੇ, ਇਹ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ। ਹੁਣ ਹੋ ਗਿਆ ਬਹੁਤ ਕੁਛ। ਮੈਂ ਇੱਕੋ ਗੱਲ, ਇੱਕੋ ਹੀ ਮੇਰਾ ਜਿਹੜਾ ਮਕਸਦ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ। ਮੈਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ, ਭਾਰਤ ਭਰ 'ਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਭਗੌੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ। ਇਹ ਗੱਲ ਚੇਤੇ ਰੱਖਿਓ ਜੀ। ਕੋਈ ਵੀ ਜਥੇਦਾਰ ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਤੱਕ ਸਕੂਗਾ, ਝਾਕ ਸਕੂਗਾ, ਜੇ ਭਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਆ ਹੁਣ ਚੱਲਣੀ ਨਹੀਂ ਚਾਹੀਦੀ ਹੈ। ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜਾਓ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ, ਉਹਨਾਂ ਦੇ ਨੌ ਵਰਗਾ ਵੀ ਕੋਈ ਪੈਦਾ ਹੋ ਜਾਊਗਾ, ਕਿਸੇ ਨੇ ਨਹੀਂ ਪੈਦਾ ਹੋਣਾ।